ਲਓ ਜੀ, ਸਾਰੇ ਭੈਣ ਭਰਾਵਾਂ ਨੇ ਬਠਿੰਡਾ ਪਨ ਫਨ ਪੰਜ ਜੁਆਏ ਬਾਰੇ ਡਿਟੇਲ ਵੀਡੀਓ ਮੰਗੀ ਸੀਗੀ ਜੀ। ਇਹਦੀ ਟਿਕਟ ਵੈਸੇ ਤਾਂ ਹੈਗੀ ਹੈ ਜੀ ਬਾਰਾਂ ਸੌ ਨੜਿਨਵੇਂ ਰੁਪਏ ਪਰ ਹੈੱਡ ਇੱਕ ਜਾਣੇ ਦੀ, ਪਰ ਇਹ ਲੈਣਗੇ ਤੁਹਾਡੇ ਤੋਂ ਤੇਰਾਂ ਸੌ ਨੜਿਨਵੇਂ। ਸੌ ਰੁਪਏ ਲੈਂਦੇ ਆ ਬੈਂਡ ਦਾ, ਜੋ ਰਿਫੰਡੇਬਲ ਹੁੰਦੇ ਆ, ਠੀਕ ਹੈ ਜੀ। ਔਰ ਅੰਦਰ ਤੁਹਾਨੂੰ ਵਰਦੀ ਇਹਨਾਂ ਤੋਂ ਲੈਣੀ ਪਊਗੀ, ਠੀਕ ਹੈ ਜੀ। ਸੌ ਰੁਪਏ ਦੀ ਵਰਦੀ ਹੁੰਦੀ ਆ, ਕਿਰਾਇਆ ਲੈਂਦੇ ਇੱਕ ਦਿਨ ਦਾ, ਬਟ ਤੁਹਾਡੇ ਤੋਂ ਲੈਣਗੇ ਚਾਰ ਸੌ ਰੁਪਏ, ਤੁਹਾਨੂੰ ਤਿੰਨ ਸੌ ਰੁਪਏ ਐਂਡ ਤੇ ਰਿਫੰਡ ਕਰਨਗੇ ਇਹ। ਟਾਈਮਿੰਗ ਇਹਨਾਂ ਦੀ ਹੈਗੀ ਹੈ ਜੀ ਸਵੇਰੇ ਨੌਂ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ। ਔਰ ਬਾਰਾਂ ਸੌ ਨੜਿਨਵੇਂ ਰੁਪਏ ਦੇ ਵਿੱਚ ਇਹਨਾਂ ਦਾ ਮੀਲ, ਕੰਬੋ ਮੀਲ ਹੁੰਦਾ, ਵਿੱਚ ਇਨਕਲੂਡ ਹੁੰਦਾ ਗਾ, ਜਿਹਦੀ ਟਾਈਮਿੰਗ ਹੁੰਦੀ ਹੈ ਜੀ ਆਪਣਾ ਇੱਕ ਤੋਂ ਲੈ ਕੇ ਚਾਰ ਵਜੇ ਤੱਕ। ਵੀ ਲੰਚ ਫ੍ਰੀ ਹੁੰਦਾ ਗਾ, ਵਿੱਚ ਤੁਹਾਨੂੰ ਇਹ ਨੂਡਲਸ ਵਗੈਰਾ, ਫਰੈਂਚ ਫਰਾਈਜ਼, ਪ੍ਰੋਪਰ ਲੰਚ ਮਿਲੂਗਾ, ਠੀਕ ਹੈ, ਉਹ ਵਿੱਚ ਫ੍ਰੀ ਹੁੰਦਾ ਗਾ। ਮੀਨਜ਼ ਇੱਕ ਜਾਣੇ ਦੀ ਫੀਸ ਤੁਹਾਨੂੰ ਲੱਗੂਗੀ ਬਾਰਾਂ ਸੌ ਨੜਿਨਵੇਂ ਰੁਪਏ। ਇਹ ਹੈਗਾ ਲਹਿਰੇ ਬੇਗੇ ਦੇ ਵਿੱਚ ਆ, ਭੁ- ਭੁੱਚੋ ਦੇ ਨਾਲ ਬਠਿੰਡੇ ਦੇ ਵਿੱਚ, ਠੀਕ ਹੈ ਜੀ। ਇੱਕ ਜਾਣੇ ਦੀ ਫੀਸ ਹੈਗੀ ਆ ਬਾਰਾਂ ਸੌ ਨੜਿਨਵੇਂ ਰੁਪਏ, ਤੁਹਾਡੇ ਤੋਂ ਲੈਣਗੇ ਤੇਰਾਂ ਸੌ ਨੜਿਨਵੇਂ, ਸੌ ਰੁਪਏ ਰਿਫੰਡ ਹੋ ਜਾਊਗਾ ਬੈਂਡ ਦਾ ਔਰ ਸੌ ਰੁਪਏ ਵਰਦੀ ਦੇ ਐਕਸਟਰਾ ਲੱਗਣਗੇ। ਇੱਕ ਇਹਨਾਂ ਦਾ ਪੰਜ ਜੋਏ ਬਣਿਆ ਹੋਇਆ ਜੀ ਇੰਡੋਰ ਗੇਮਸ ਦੇ ਲਈ, ਉਹਦੀ ਫੀਸ ਅਲੱਗ ਤੋਂ ਹੁੰਦੀ ਆ, ਉਹ ਸਾਰਾ ਸਿਸਟਮ ਅਲੱਗ ਤੋਂ ਆ, ਉਹਦੀ ਵੀਡੀਓ ਮੈਂ ਅਲੱਗ ਤੋਂ ਪਾਉਂਗਾ। ਜਿਹੜਾ ਇਹ ਪਨ ਫਨ ਆ, ਇਹ ਸਾਰਾ ਵਾਟਰ ਪਾਰਕਿੰਗ ਆ, ਸਲਾਈਡਸ ਬਹੁਤ ਜ਼ਿਆਦੇ ਆ, ਠੀਕ ਹੈ ਜੀ। ਇਹਦੀ ਫੀਸ ਬਾਰਾਂ ਸੌ ਨੜਿਨਵੇਂ ਆ ਪਰ ਹੈੱਡ। ਬੱਚੇ ਜਿਹੜੇ ਮਤਲਬ ਕਿ ਤਿੰਨ ਫੁੱਟ ਤੋਂ ਉੱਪਰ ਆ, ਉਹਨਾਂ ਦੀ ਅੱਧੀ ਫੀਸ ਲੱਗਦੀ ਹੈ, ਤਿੰਨ ਫੁੱਟ ਤੋਂ ਨੀਚੇ ਬੱਚਿਆਂ ਦੀ ਫੀਸ ਬਿਲਕੁਲ ਫ੍ਰੀ ਹੁੰਦੀ ਆ।